ਇਹ ਗੱਲ ਗੁਰੂ ਘਰ ਦੀ ਇੱਕ ਅਜਿਹੀ ਮਰਿਆਦਾ ਨਾਲ ਜੁੜੀ ਹੋਈ ਹੈ ਜੋ ਆਮ ਤੌਰ ਤੇ ਨਹੀਂ ਸੁਣੀ ਜਾਂਦੀ। ਅਸੀਂ ਗੱਲ ਕਰ ਰਹੇ ਹਾਂ ਤਰਨਤਾਰਨ ਦੇ ਨੇੜਲੇ ਪਿੰਡ ਚੰਬਲ ਵਿਖੇ ਗੁਰਦੁਆਰਾ ਬਾਬਾ ਸਿਰਸਰ ਸਾਈਂ ਜੀ ਦੀ, ਜਿੱਥੇ ਲੰਗਰ ਤਾਂ ਤਿਆਰ ਹੁੰਦਾ ਹੈ ਪਰ ਕੁਝ ਵਿਸ਼ੇਸ਼ ਕਾਰਨਾਂ ਕਰਕੇ ਲੰਗਰ ਛਕਣ ਦੀ ਮਨਾਹੀ ਹੈ। ਇਹ ਮਰਿਆਦਾ ਗੁਰੂ ਅਰਜਨ ਦੇਵ ਜੀ ਦੇ ਹੁਕਮ ਨਾਲ ਜੁੜੀ ਹੋਈ ਹੈ, ਜਿਨ੍ਹਾਂ ਨੇ ਬਾਬਾ ਸਿਰਸਰ ਸਾਈਂ ਜੀ ਦੀ ਨਿਸ਼ਕਾਮ ਸੇਵਾ ਅਤੇ ਨਿਤਨੇਮ ਦੇ ਕਰਕੇ ਉਹਨਾਂ ਨੂੰ ਇੱਕ ਅਜਿਹੀ ਅਸਧਾਰਨ ਕਲਾ ਬਖਸ਼ੀ, ਜਿਸ ਰਾਹੀਂ ਚਮੜੀ ਸੰਬੰਧੀ ਰੋਗੀ ਇੱਥੇ ਆ ਕੇ ਰੋਗ ਮੁਕਤੀ ਦੀ ਅਰਦਾਸ ਕਰਦੇ ਹਨ। ਗੁਰੂ ਅਰਜਨ ਦੇਵ ਜੀ ਦੇ ਸਮੇਂ ਜਦੋਂ ਤਰਨਤਾਰਨ ਸਾਹਿਬ ਵਿਖੇ ਸਰੋਵਰ ਦੀ ਖੁਦਾਈ ਹੋ ਰਹੀ ਸੀ, ਬਾਬਾ ਸਿਰਸਰ ਸਾਈਂ ਜੀ ਹਰ ਰੋਜ਼ ਨਿਤਨੇਮ ਕਰਕੇ ਘਰੋਂ ਹੀ ਪ੍ਰਸ਼ਾਦਾ ਛਕ ਕੇ ਸਰੋਵਰ ਦੀ ਸੇਵਾ ਲਈ ਆਉਂਦੇ ਸਨ। ਸਾਈਂ ਜੀ ਉੱਥੇ ਪੂਰੇ ਨਿਸ਼ਕਾਮ ਭਾਵ ਨਾਲ ਸੇਵਾ ਕਰਦੇ। ਇੱਕ ਵਾਰ ਗੁਰੂ ਅਰਜਨ ਦੇਵ ਜੀ ਸੰਗਤਾਂ ਨਾਲ ਬੈਠੇ ਸਨ ਤਾਂ ਇੱਕ ਰੋਗੀ ਆਇਆ ਜੋ ਕੋੜ੍ਹ ਦੇ ਰੋਗ ਨਾਲ ਪੀੜਤ ਸੀ। ਗੁਰੂ ਸਾਹਿਬ ਨੇ ਸੰਗਤ ਵਿੱਚੋਂ ਪੁੱਛਿਆ ਕਿ ਇੱਥੇ ਕੋਈ ਐਸਾ ਹੈ ਜੋ ਗੁਰੂ ਘਰ ਨਾਲ ਪੂਰੀ ਸ਼ਰਧਾ ਰੱਖਦਾ ਹੋਵੇ, ਨਿਤਨੇਮ ਕਰਦਾ ਹੋਵੇ ਅਤੇ ਘਰੋਂ ਹੀ ਪ੍ਰਸ਼ਾਦਾ ਛਕ ਕੇ ਆਉਂਦਾ ਹੋਵੇ? ਪਰ ਕੋਈ ਨਾ ਉੱਠਿਆ। ਤੀਜੀ ਵਾਰੀ ਗੁਰੂ ਜੀ ਨੇ ਆਪ ਭਾਈ ਸਿੱਧ ਜੀ ਨੂੰ ਉੱਠਣ ਲਈ ਕਿਹਾ। ਉਹਨਾਂ ਦੀ ਸੇਵਾ ਅਤੇ ਸ਼ਰਧਾ ਨੂੰ ਜਾਣ ਕੇ ਗੁਰੂ ਸਾਹਿਬ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਰੋਗੀ ਨੂੰ ਆਪਣਾ ਪੱਲਾ ਛੁਆਓ। ਸਾਈਂ ਜੀ ਨੇ ਬੇਨਤੀ ਕੀਤੀ ਕਿ ਗੁਰੂ ਜੀ, ਮੇਰੇ ਕੋਲ ਕੋਈ ਸ਼ਕਤੀ ਨਹੀਂ, ਪਰ ਜੇ ਤੁਸੀਂ ਮੇਰੇ ਸਿਰ ਤੇ ਹੱਥ ਰੱਖੋ ਤੇ ਆਸ਼ੀਰਵਾਦ ਦਿਓ ਤਾਂ ਕਿਰਪਾ ਹੋ ਸਕਦੀ ਹੈ। ਗੁਰੂ ਸਾਹਿਬ ਨੇ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਅਤੇ ਫਿਰ ਬਾਬਾ ਸਿਰਸਰ ਸਾਈਂ ਜੀ ਨੇ ਆਪਣੇ ਕੱਪੜੇ ਦਾ ਪੱਲਾ ਉਸ ਰੋਗੀ ਨੂੰ ਛੁਆਇਆ ਅਤੇ ਉਹ ਰੋਗੀ ਠੀਕ ਹੋ ਗਿਆ। ਗੁਰੂ ਸਾਹਿਬ ਨੇ ਬਚਨ ਕੀਤਾ ਕਿ ਅਗਲੇ ਸਮੇਂ ਵਿੱਚ ਤੁਹਾਡੇ ਅੰਸ਼ ਵੰਸ਼ ਵਿੱਚੋਂ ਜੋ ਇੱਥੇ ਰਹਿਣਗੇ ਉਹ ਰੱਖ ਲਾਉਣਗੇ ਅਤੇ ਜੋ ਰੱਖ ਲਾਵੇਗਾ ਉਸ ਦਾ ਚਮੜੀ ਦਾ ਰੋਗ ਅੱਧਾ ਠੀਕ ਹੋ ਜਾਵੇਗਾ। ਬਾਕੀ ਰੱਖ ਵਾਲੇ ਨੂੰ ਖੁਦ ਪੂਰੀ ਰਹਿਤ ਮਰਿਆਦਾ ਨਾਲ ਸੇਵਾ ਕਰਨੀ ਹੋਵੇਗੀ। ਇਹ ਰੱਖ ਚਾਲੀ ਦਿਨ ਦੀ ਹੁੰਦੀ ਹੈ ਅਤੇ ਇਹ ਸਮਾਂ ਰੋਜ਼ ਰੱਖ ਲਾ ਕੇ ਪੂਰਾ ਕਰਨਾ ਹੁੰਦਾ ਹੈ। ਅੱਜ ਵੀ ਗੁਰਦੁਆਰਾ ਬਾਬਾ ਸਿਰਸਰ ਸਾਈਂ ਜੀ ਵਿਖੇ ਇਹ ਮਰਿਆਦਾ ਬਰਕਰਾਰ ਹੈ। ਜਿਹੜੇ ਵੀ ਰੋਗੀ ਇੱਥੇ ਆਉਂਦੇ ਹਨ ਉਹਨਾਂ ਨੂੰ ਲੰਗਰ ਛਕਣ ਦੀ ਮਨਾਹੀ ਹੁੰਦੀ ਹੈ, ਪਰ ਉਹਨਾਂ ਦੇ ਨਾਲ ਆਏ ਹੋਰ ਪਰਿਵਾਰਕ ਮੈਂਬਰ ਜਾਂ ਸਾਥੀ ਲੰਗਰ ਛਕ ਸਕਦੇ ਹਨ। ਇੱਥੇ ਰੋਗੀ ਨੂੰ ਰੱਖ ਦਿੱਤੀ ਜਾਂਦੀ ਹੈ, ਜਿਸ ਨੂੰ ਘਰ ਦੇ ਧਾਰਮਿਕ ਸਥਾਨ ਤੇ ਰੱਖਣ ਦੀ ਸਲਾਹ ਦਿੱਤੀ ਜਾਂਦੀ ਹੈ। ਸਭ ਤੋਂ ਖਾਸ ਗੱਲ ਇਹ ਹੈ ਕਿ ਇੱਥੇ ਰੋਗੀ ਨੂੰ ਕੁਝ ਨਿਯਮਾਂ ਦਾ ਪਾਲਣ ਕਰਨਾ ਪੈਂਦਾ ਹੈ, ਜਿਵੇਂ ਕਿ ਸਵਾ ਕਿਲੋ ਗੁੜ ਲੈ ਕੇ ਜਾਣਾ, ਅਰਦਾਸ ਦੌਰਾਨ ਪੂਰੀ ਸ਼ਰਧਾ ਅਤੇ ਨਿਮਰਤਾ ਨਾਲ ਸ਼ਾਮਿਲ ਹੋਣਾ ਤੇ ਘਰ ਆ ਕੇ ਰੋਜ਼ਾਨਾ ਨਿਤਨੇਮ ਕਰਨਾ। ਇਹਨਾਂ ਸਾਰੀਆਂ ਮਰਿਆਦਾਂ ਦੇ ਪਿੱਛੇ ਇੱਕੋ ਹੀ ਉਦੇਸ਼ ਹੈ, ਰੋਗੀ ਸਿਰਫ ਸਰੀਰਕ ਹੀ ਨਹੀਂ, ਆਤਮਿਕ ਤੌਰ ਤੇ ਵੀ ਸ਼ੁੱਧ ਹੋ ਸਕੇ। ਇਹ ਮਾਨਤਾ ਹੈ ਕਿ ਜਦੋਂ ਮਨ, ਸਰੀਰ ਅਤੇ ਵਿਸ਼ਵਾਸ ਤਿੰਨੋਂ ਇਕਜੁੱਟ ਹੋ ਜਾਂਦੇ ਹਨ ਤਦ ਹੀ ਰੋਗ ਮੁਕਤੀ ਸੰਭਵ ਹੈ। ਰੱਖ ਲਾਉਣ ਵਾਲੇ ਨੂੰ ਕਈ ਪਰਹੇਜ਼ ਰੱਖਣੇ ਪੈਂਦੇ ਹਨ, ਜਿਵੇਂ ਕਿ ਮੀਟ ਸ਼ਰਾਬ ਤੋਂ ਦੂਰ ਰਹਿਣਾ, ਸ਼ਾਦੀਸ਼ੁਦਾ ਜ਼ਿੰਦਗੀ ਦੌਰਾਨ ਸੰਯਮ ਰੱਖਣਾ, ਸਰੀਰ ਜਾਂ ਚਮੜੀ ਤੇ ਕੋਈ ਦਵਾਈ ਨਾ ਲਾਉਣੀ, ਕਿਸੇ ਹੋਰ ਧਾਰਮਿਕ ਸਥਾਨ ਤੇ ਨਹੀਂ ਜਾਣਾ। ਇਹ ਸਭ ਰਹਿਤਾਂ ਰੱਖ ਲਾਉਣ ਵਾਲਿਆਂ ਲਈ ਲਾਜ਼ਮੀ ਹੁੰਦੀਆਂ ਹਨ। ਅੱਜ ਵੀ ਇਹ ਪਵਿੱਤਰ ਥਾਂ ਜੋ ਤਰਨਤਾਰਨ ਜ਼ਿਲ੍ਹੇ ਦੇ ਨਜ਼ਦੀਕ ਹੈ, ਸੰਗਤਾਂ ਦੇ ਅਟੁੱਟ ਵਿਸ਼ਵਾਸ ਅਤੇ ਗੁਰੂ ਮਹਾਰਾਜ ਦੀ ਬੇਅੰਤ ਕਿਰਪਾ ਨਾਲ ਰੋਜ਼ਾਨਾ ਚਮਤਕਾਰ ਦੇਖ ਰਹੀ ਹੈ। ਸਤਿ ਸ੍ਰੀ ਅਕਾਲ।